ਨਾ ਫਿਰ ਜਿਹੜੀ ਮਾੜੀ ਮੋਟੀ ਲੱਗੀ ਰਹਿ ਜੂ ਕਿਤੇ ਉਹਦੇ ਨਾਲ ਕੁਝ ਹੋਰ ਨਾ ਨਾ ਹੋ ਜਾਏ। ਇਹਦੇ ਨਾਲ ਹੁਣ ਜਮਾ ਕਲੀਅਰ ਹੋ ਜੂਗਾ ਇਹ। ਲੈ ਹੁਣ ਖਾ ਲੈ ਬਾਬਲਾ, ਜਿਵੇਂ ਮਰਜ਼ੀ ਖਾ ਲੈ। ਚੱਕ ਬਈ, ਜਮਾ ਜ਼ਹਿਰ ਨਹੀਂ ਰਹੀ ਹੁਣ ਇਹਦੇ ਵਿੱਚ। ਦੋ ਧੋਣਾ ਕੱਢਤੀਆਂ ਲੱਡੂ ਦੀਆਂ। ਖੁਸ਼ਕ ਜਾ ਹੋ ਗਿਆ ਹਨਾ ਓਏ ਹੁਣ ਤਾਂ। ਉਹ ਤੇਲ ਲਾ ਓਏ, ਤੇਲ ਲਾ ਲਾ ਪੂਰਾ ਤੇਲ, ਸਰੋਂ ਦੇ ਤੇਲ ਨਾਲ ਉਹੀ ਜੀ ਨਾਲ ਇਹਨੂੰ ਪਤਾ ਨਹੀਂ ਲੱਗਣਾ, ਉਨੀ ਚਮਕ ਆਊਗੀ। ਲੈ ਚੱਕ ਖਾ ਲੈ, ਨਾਲੇ ਪਲਕ ਦਣੇ ਜਾਊ ਗਲ ਵਿੱਚ ਦੀ। ਉਹ ਕੂਲਾ ਹੋ ਗਿਆ ਨਾ, ਪਲਕ ਦਣੇ ਅੰਦਰ ਡਿੱਗ ਜੂ। ਲੈ ਚੱਕ ਬਾਬਲਾ, ਬਾਬਲਾ। ਐਂ ਦੇਖ ਲੈ ਗੱਗੀ ਓਏ, ਵੀ ਤੇਰੇ ਵਰਗੇ ਪੁੱਤ ਘਰ ਘਰ ਹੋਣ, ਕੋਈ ਬਾਬਲ ਨੂੰ ਕੁਛ ਵੀ ਨਹੀਂ ਹੋ ਸਕਦਾ ਨਾ। ਕਿਹੜੀਆਂ ਕਿਹੜੀਆਂ ਉਮਰਾਂ ਹੋ ਜਾਣਗੀਆਂ ਬਾਬਲਾਂ ਦੀਆਂ, ਸੌ ਸੌ ਪਲੱਸ ਸਾਰੇ ਜਾਇਆ ਕਰਨਗੇ ਜੇ ਐਂ ਕੇਅਰ ਕਰੇ। ਹਾਂਜੀ ਲੈ ਆਏ ਬੁਗੜੀ ਬਹਿ ਜਾ। ਲਓ ਛਕੋ ਜੀ।
ਤੂੰ ਖਾ ਲੈ।
ਨਹੀਂ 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 ਤੁਸੀਂ ਛਕੋ।
ਉਹ ਖਾ ਲਾ ਅੱਧਾ, ਮੈਂ ਖਾ ਲਈ ਦੀ ਹੁੰਦੀ ਆ ਪੁੱਤ, ਅੱਧਾ ਖਾ।
ਨਾ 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 ਮੈਂ ਨਹੀਂ, ਨਾ ਨਾ ਤਾਏ, ਮੈਨੂੰ ਪਤਾ ਕੀ ਹੈ, ਮੈਨੂੰ ਸ਼ੂਗਰ ਹੈ।
ਉਹ ਨਹੀਂ ਨਹੀਂ, ਕੌਣ ਕਿਉਂ ਅੱਧਾ ਖਾ ਮੇਰਾ ਪੁੱਤ, ਅੱਧਾ ਅੱਧਾ ਅੱਧਾ।
ਆਏ ਬਣਾਏਗਾ ਅੱਜ ਤਾਂ ਤੂੰ ਮੈਨੂੰ। ਨਾ ਨਾ ਮੇਰੀ ਗੱਲ ਤਾਂ ਸੁਣ ਤਾਏ, ਮੈਨੂੰ ਸ਼ੂਗਰ ਹੈ, ਮੇਰਾ ਸ਼ੂਗਰ ਹੈ। ਖਾ ਲਾ ਯਾਰ, ਕਿਉਂ ਹੀ ਹੋ ਕਰੀ ਜਾਨਾਗਾ, ਖਾਧਾ ਨਹੀਂ ਜਾਂਦਾ, ਪਿਆਰ ਤੈਨੂੰ ਹਾਜ਼ਮ ਹੀ ਨਹੀਂ ਆਉਂਦਾ ਹੈਗਾ।
ਇਹ ਕੈੜਾ ਜਿਹਾ ਖਾਸਾ ਪਿਆ ਦੀ ਕੰਜਰ ਦਾ, ਨਰਮ ਕਿਵੇਂ ਹੋ ਗਿਆ ਓਏ?
ਹੈ
ਲੱਡੂ ਵੀ ਚੱਲਦਾ ਗੱਗੀ ਤੋਂ, ਦੇਖ ਲੈ, ਨਰਮ ਹੋ ਗਿਆ ਗੱਗੀ ਕੋਲ ਰਹਿ ਕੇ।
ਆਹ ਸਾਰਾ ਕੁਝ ਨਰਮ ਕਰ ਦਿੰਦੇ, ਨਰਮੋ ਨਰਮੀ ਹੋਇਆ ਦਾ ਕੰਮ। ਆ ਓਏ ਇਹ ਖੜੂੜੀ ਆ ਭੂਤ ਵਰਗਾ ਜਿਹਾ ਮੂੰਹ ਕਰਦਾ ਹੈ। ਕੀ ਹੋ ਗਿਆ
ਝੱਗ ਜੀ ਬਣੀ ਜਾਂਦੀ ਆ ਮੂੰਹ ਜਿਹਾ, ਝੱਗ ਜੀ ਬਣੀ ਜਾਂਦੀ ਆ ਮੂੰਹ ਜਿਹਾ, ਝੱਗ ਬਣੀ ਜਾਂਦੀ ਆ, ਝੱਗ।
ਹੈ? ਮੂੰਹ 'ਚ ਝੱਗ ਬਣੀ ਜਾਂਦੇ ਆ। ਉਹੀ ਪੋਲਾ ਵਾਲਾ ਹੈ, ਪੋਲਾ ਵਾਲੇ ਕਰਕੇ ਨਾ ਚਾਹ ਦੇ ਨਾਲ ਝਿੱਗ ਬਣ ਜਾਂਦੀ ਹੈ ਇਹ। ਮਾੜਾ ਮੋਟਾ ਹੋ ਜਾਂਦਾ ਤਾਂ ਕੋਈ ਨਾ।
ਲੱਡੂ ਵੱਟਿਆ ਹੋਇਆ ਕਿ ਤੇਲ ਚ ਰਾੜਿਆ ਹੋਇਆ?
ਕਿਉਂ ਤਲਿਆ ਹੋਇਆ ਲੱਗਦਾ?
ਮੈਨੂੰ ਤਲਿਆ ਹੋਇਆ ਲੱਡੂ ਲੱਗਦਾ।
ਉਹੀ ਲੱਗੀ ਜਾਂਦਾ ਇਹ ਤਾਂ।
ਖਾ ਕੇ ਦੇਖ, ਖਾ ਕੇ ਦੇਖ।
ਅੱਜ ਕੱਲ ਘਿਓ ਮਾੜੇ ਆਉਣ ਲੱਗੇ। ਨਾ ਨਾ ਘਿਓ ਡਾਲਡਾ ਦਾ ਘਿਓ ਤਾਂ ਉਹੀ ਹੈ, ਤਾਂ ਉਹੀ ਲਿਖ ਦਿੰਦੇ ਨੇ ਵੀ ਇਹਦੇ ਨਾਲ ਬਣਿਆ ਹੋਇਆ। ਕੋਈ ਘਿਓ ਨਹੀਂ ਹੈਗਾ ਅੱਜ ਕੱਲ। ਰਹੋ ਗਗਨ ਰਹੋ ਮਗਨ, ਪਤਾ ਨਹੀਂ ਕੀ ਹੁੰਦਾ ਉਹ। ਖਾ ਲਾ ਖਾ ਲੈ, ਖਾਓ ਗਗਨ ਰਹੋ ਮਗਨ। ਠੀਕ ਹੈ, ਪਸੰਦ ਆ ਤੈਨੂੰ? ਐ ਕਦੋਂ ਹੈਂ?
ਚੱਲ ਪਖੇ ਚੱਲਣ ਆ ਜਾ,
ਹਾਂ ਖਾ ਲਾ ਬਸ ਚੱਲੀਏ। ਫਿਰ ਡੇਗਦੇ ਕਿਉਂ ਬੱਤਾਂ ਹੁਣ ਲਾਤੇ ਯਾਰ, ਤੂੰ ਤਾਂ ਖਾ ਲਾ ਜਾ, ਫਿਰ ਡੇਗਦੇ ਯਾਰ, ਫਿਰ ਖਾ ਲਾ ਯਾਰ ਇਹਨੂੰ।
ਪੈਸੇ ਲੱਗੇ ਹੋਏ ਨੇ।
ਉਹ ਜੀਜਾ ਕੱਚਾ ਕਰ ਲਾਤਾ, ਜਗਾਲਾ ਕਰੀ ਜਾਂਦਾ ਮੈਂ ਇਸ ਵਾਂਗੂ। ਐ ਜੇ ਤਾਂ ਨੀ ਲੱਗਦਾ ਜਿਵੇਂ ਨੰਬਰ ਵਨ ਸਾਬਣੀ ਵਾਲਾ ਟੈਸਟ ਤਾਂ ਨਹੀਂ ਆਉਂਦਾ? ਆਉਂਦਾ।
ਉਹ।